ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਥਾ ਦੇ ਵਿੱਚ ਬਾਬਾ ਜੀ ਦੱਸਦੇ ਨੇ ਕਿ ਗੱਲ ਉਸ ਵੇਲੇ ਦੀ ਹੁੰਦੀ ਹੈ ਜਦੋਂ ਬਾਬਾ ਈਸਰ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਨੇੜੇ ਬੈਠੇ ਹੁੰਦੇ ਨੇ ਤੇ ਉੱਥੇ ਭਾਈ ਸੂਰਜਨ ਸਿੰਘ ਜੀ, ਜੋ ਕਿ ਰਾਗੀ ਹੁੰਦਾ ਹੈ, ਉਹ ਕੀਰਤ ਆਂਦਾ ਹੈ, ਮੱਥਾ ਟੇਕ ਕੇ ਦੋ ਤਿੰਨ ਸ਼ਬਦ ਕੀਰਤਨ ਦੇ ਕਰਦਾ ਹੈ ਤੇ ਬਾਬਾ ਈਸਰ ਸਿੰਘ ਜੀ ਉਸਦੇ ਕੀਰਤਨ ਨੂੰ ਸੁਣ ਕੇ ਬੜਾ ਆਨੰਦ ਮਾਣਦੇ ਨੇ। ਤੇ ਜਦੋਂ ਮੱਥਾ ਟੇਕ ਕੇ ਰਾਗੀ ਸੂਰਜਨ ਸਿੰਘ ਜੀ ਆਗਿਆ ਲੈ ਕੇ, ਪ੍ਰਸ਼ਾਦ ਲੈ ਕੇ ਜਾਣ ਲੱਗਦੇ ਨੇ, ਤਾਂ ਫਿਰ ਬਾਬਾ ਈਸਰ ਸਿੰਘ ਜੀ ਉਸ ਨੂੰ ਕਹਿੰਦੇ ਨੇ ਕਿ ਤੇਰਾ ਜਿਹੜਾ ਕੀਰਤਨ ਸੀ ਉਹ ਸੁਣ ਕੇ ਬਹੁਤ ਹੀ ਆਨੰਦ ਆਇਆ, ਪਰ ਤੁਸੀਂ ਰਾਗੀ ਹੋ ਤੇ ਰਾਗੀ ਹੋ ਕੇ ਤੁਸੀਂ ਗੰਢ ਵਾਲਾ ਕੁੜਤਾ ਕਿਉਂ ਪਾ ਰੱਖਿਆ ਹੈ? ਤੁਸੀਂ ਕੁੜਤਾ ਪਾਇਆ ਹੋਇਆ ਹੈ ਗੰਢ ਵਾਲਾ ਤੇ ਹੋ ਤੁਸੀਂ ਰਾਗੀ, ਇਹ ਸ਼ੋਭਾ ਨਹੀਂ ਦਿੰਦਾ। ਤੇ ਫਿਰ ਉਸ ਤੋਂ ਬਾਅਦ ਇਹ ਸੁਣ ਕੇ ਜਿਹੜਾ ਰਾਗੀ ਸੂਰਜਨ ਸਿੰਘ ਹੁੰਦਾ ਹੈ, ਉਹ ਬਾਬਾ ਜੀ ਨੂੰ ਕਹਿੰਦਾ ਹੈ, ਜੀ ਕੀ ਕਰੀਏ, ਮੈਂ ਤਾਂ ਸਿਰਫ ਇੱਕ ਆਪਣਾ ਰੋਟੀ ਦਾ ਗੁਜ਼ਾਰਾ ਕਰ ਰਿਹਾ ਹਾਂ ਬਾਬਾ ਜੀ, ਬੜੀ ਮੁਸ਼ਕਿਲ ਦੇ ਨਾਲ ਰੋਟੀ ਦਾ ਗੁਜ਼ਾਰਾ ਚੱਲ ਰਿਹਾ ਹੈ, ਮੇਰੇ ਕੋਲ ਇੰਨੇ ਪ੍ਰੋਗਰਾਮ ਨਹੀਂ ਹੁੰਦੇ ਕਿ ਮੈਂ ਬਹੁਤ ਸੋਹਣੇ ਸੋਹਣੇ ਵਸਤਰ ਪਾਵਾਂ। ਇਹ ਸੁਣ ਕੇ ਬਾਬਾ ਈਸਰ ਸਿੰਘ ਜੀ ਢਾਈ ਮਿੰਟ ਵਾਸਤੇ ਆਪਣੇ ਨੇਤਰ ਬੰਦ ਕਰ ਲੈਂਦੇ ਨੇ ਤੇ ਰਸ ਵਿੱਚ ਚਲੇ ਜਾਂਦੇ ਨੇ। ਤੇ ਉਸ ਤੋਂ ਬਾਅਦ ਜਦੋਂ ਢਾਈ ਮਿੰਟ ਤੋਂ ਬਾਅਦ ਨੇਤਰ ਖੋਲਦੇ ਨੇ ਤੇ ਕਹਿੰਦੇ ਨੇ, ਸਮਝ ਆ ਗਈ, ਸਮਝ ਆ ਗਈ। ਤੇ ਰਾਗੀ ਸੂਰਜ ਸਿੰਘ ਜੀ ਬਾਬਾ ਜੀ ਨੂੰ ਪੁੱਛਦੇ ਨੇ ਕਿ ਬਾਬਾ ਜੀ ਕੀ ਹੋਇਆ, ਕੀ ਸਮਝ ਆ ਗਈ? ਤੇ ਫਿਰ ਕਹਿੰਦੇ, ਇਸ ਦੁਕਾਨ ਦੇ ਵਿੱਚ ਸੌਦਾ ਹੀ ਨਾ ਹੋਵੇ ਤੇ ਗਾਹਕ ਕਿੱਥੋਂ ਆਉਣਗੇ? ਤੇ ਰਾਗੀ ਸੂਰ ਸੂਰਜਨ ਸਿੰਘ ਕਹਿੰਦਾ ਹੈ ਕਿ ਮੈਨੂੰ ਸਮਝ ਨਹੀਂ ਆਈ ਬਾਬਾ ਜੀ, ਤੁਸੀਂ ਕੀ ਕਹਿ ਰਹੇ ਹੋ? ਤੇ ਬਾਬਾ ਜੀ ਕਹਿੰਦੇ ਕਿ ਤੇਰੀ ਦੁਕਾਨ ਰੂਪੀ ਸਰੀਰ ਦੇ ਵਿੱਚ ਜੇ ਕੋਈ ਪੁੰਨ ਹੀ ਨਾ ਹੋਵੇ ਤਾਂ ਫਿਰ ਤੇਰੇ ਕੋਲ ਪ੍ਰੋਗਰਾਮ ਕਿੱਥੋਂ ਆਉਣਗੇ? ਪ੍ਰੋਗਰਾਮ ਤਾਂ ਉੱਥੇ ਹੀ ਆਉਣਗੇ ਜਿੱਥੇ ਤੂੰ ਕੋਈ ਪੁੰਨ ਕੀਤਾ ਹੋਵੇਗਾ। ਤੇ ਫਿਰ ਕਹਿੰਦੇ, ਬਾਬਾ ਜੀ ਜੇ ਤੁਸੀਂ ਬਿਮਾਰੀ ਲੱਭ ਲਈ ਹੈ ਤਾਂ ਦਵਾਈ ਵੀ ਤੁਸੀਂ ਹੀ ਦੇਣੀ ਹੈ। ਤਾਂ ਕਹਿੰਦੇ, ਜੇ ਮੈਂ ਤੈਨੂੰ ਦਵਾਈ ਦੇਵਾਂਗਾ ਕਿ ਤੂੰ ਪੂਰਾ ਪਰਹੇਜ਼ ਕਰਕੇ ਉਸਨੂੰ ਪੁਗਾਵੇਂਗਾ? ਕਹਿੰਦੇ, ਹਾਂਜੀ, ਜੇ ਤੁਸੀਂ ਝੋਲੀ ਦੇ ਵਿੱਚ ਪਾ ਦਵੋਗੇ ਤਾਂ ਤੁਹਾਡੀ ਕਿਰਪਾ ਦੇ ਨਾਲ ਮੈਂ ਕਰ ਹੀ ਲਵਾਂਗਾ। ਤੇ ਕਹਿੰਦੇ, ਇਹ ਦਵਾਈ ਜਿਹੜੀ ਹੈ ਇਹ ਮੈਂ ਨਹੀਂ ਦੇ ਰਿਹਾ, ਗੁਰੂ ਤੇਗ ਬਹਾਦਰ ਜੀ ਦੀ ਦਾਤ ਹੈ, ਉਹ ਦੇਣਗੇ। ਤੇ ਕਹਿੰਦੇ, ਸਵਾ ਲੱਖ ਮੂਲ ਮੰਤਰ ਕਰਨੇ ਨੇ, ਕੀ ਤੂੰ ਕਰ ਲਵੇਂਗਾ? ਕਹਿੰਦਾ, ਹਾਂਜੀ, ਜੇ ਤੁਹਾਡਾ ਆਸ਼ੀਰਵਾਦ ਹੋਇਆ, ਤੁਹਾਡਾ ਸਾਥ ਹੋਇਆ ਤਾਂ ਮੈਂ ਜ਼ਰੂਰ ਕਰ ਲਵਾਂਗਾ।
ਤੇ ਬਾਬਾ ਜੀ ਨੇ ਉਸ ਰਾਗੀ ਨੂੰ ਸਵਾ ਲੱਖ ਮੂਲ ਮੰਤਰ ਦੱਸੇ ਕਿ ਤੂੰ ਚਾਲੀ ਦਿਨਾਂ ਦੇ ਵਿੱਚ ਸਵਾ ਲੱਖ ਮੂਲ ਮੰਤਰ ਕਰ। ਤੇ ਕਹਿੰਦੇ ਫਿਰ ਭਾਈ ਤੂੰ ਸਵਾ ਲੱਖ ਮੂਲ ਮੰਤਰ ਕਰਨੇ ਨੇ ਤੇ ਚਾਲੀ ਦਿਨ ਕਰਨੇ ਨੇ ਤੇ ਇੱਕ ਓੰਕਾਰ ਸਤਿਨਾਮ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਕਰਨੇ ਨੇ। ਉਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਹੈ ਥੋੜ੍ਹੀ ਦੇਰ। ਤੇ ਕਹਿੰਦੇ ਤੂੰ ਕਰਕੇ ਵੇਖ, ਪਰਮਾਤਮਾ ਤੈਨੂੰ ਤਰੱਕੀਆਂ ਹੀ ਤਰੱਕੀਆਂ ਬਖਸ਼ਣਗੇ। ਉਸ ਤੋਂ ਬਾਅਦ ਰਾਗੀ ਸੁਰਜਣ ਸਿੰਘ ਘਰ ਚਲਿਆ ਜਾਂਦਾ ਹੈ ਤੇ ਘਰ ਜਾ ਕੇ ਆਪਣੀ ਘਰਵਾਲੀ ਤੇ ਆਪਣੇ ਬੱਚਿਆਂ ਨੂੰ ਕਹਿੰਦਾ ਹੈ ਕਿ ਮੈਨੂੰ ਚਾਲੀ ਦਿਨ ਬਿਲਕੁਲ ਵੀ ਕੰਮ ਵਾਸਤੇ ਨਹੀਂ ਕਹਿਣਾ ਤੇ ਮੈਂ ਕਿਸੇ ਪ੍ਰੋਗਰਾਮ ਦੇ ਵਿੱਚ ਵੀ ਨਹੀਂ ਜਾਣਾ, ਕਿਉਂਕਿ ਮੈਂ ਜਿਹੜੇ ਨੇ ਮੂਲ ਮੰਤਰ ਦੇ ਜਾਪ ਸ਼ੁਰੂ ਕਰਨੇ ਨੇ। ਤੇ ਉਸ ਤੋਂ ਬਾਅਦ ਕਹਿੰਦੇ ਕੋਠੇ ਤੇ ਜਾ ਕੇ ਉਹਨਾਂ ਨੇ ਇੱਕ ਆਪਣਾ ਕਮਰਾ ਤਿਆਰ ਕਰਵਾਤਾ। ਉਸ ਦੇ ਵਿੱਚ ਆਸਣ ਲਗਾ ਕੇ ਉਹਨਾਂ ਨੇ ਜਿਹੜਾ ਹੈ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ ਸ਼ੁਰੂ ਕਰਤਾ। ਜਿਵੇਂ ਹੀ ਚਾਲੀ ਦਿਨ ਹੋਏ, ਉਹਨਾਂ ਨੇ ਆਪਣਾ ਪਾਠ ਕਰਕੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਜਿਵੇਂ ਪ੍ਰੋਗਰਾਮ ਤੇ ਜਾਣ ਲੱਗੇ ਤੇ ਕਹਿੰਦੇ ਦਿਨ ਇਸ ਤਰ੍ਹਾਂ ਬਦਲਣ ਲੱਗੇ ਕਿ ਅੱਜ ਹੋਰ, ਕੱਲ੍ਹ ਕੁਝ ਹੋਰ, ਪਰਸੋਂ ਕੁਝ ਹੋਰ। ਤੇ ਇਸ ਤਰ੍ਹਾਂ ਇੱਕ ਘਰ ਦੇ ਵਿੱਚ ਸਮਾਗਮ ਦੇ ਵਿੱਚ ਗਏ, ਉੱਥੇ ਕੀਰਤਨ ਕੀਤਾ ਤੇ ਉੱਥੇ ਕਹਿੰਦੇ ਸੌ ਸਰੀਰ ਬੈਠੇ ਸੀ, ਜਿਨ੍ਹਾਂ ਵਿੱਚੋਂ ਜਦੋਂ ਅਰਦਾਸ ਹੋਈ, ਅਰਦਾਸ ਤੋਂ ਬਾਅਦ ਕੀਰਤਨ ਸਮਾਪਤ ਹੋਇਆ ਤੇ ਰਾਗੀ ਸੁਰਜਨ ਸਿੰਘ ਜਾਣ ਲੱਗੇ ਤਾਂ ਇੱਕ ਸਰੀਰ ਦੌੜਿਆ ਦੌੜਿਆ ਆਇਆ ਤੇ ਉਹਨਾਂ ਨੂੰ ਕਹਿੰਦਾ ਕਿ ਤੁਹਾਡਾ ਤੁਹਾਡਾ ਕੀਰਤਨ ਸੁਣ ਕੇ ਮੈਨੂੰ ਇੰਨਾ ਜ਼ਿਆਦਾ ਰਸ ਆਇਆ, ਇੰਨਾ ਆਨੰਦ ਆਇਆ ਕਿ ਮੈਂ ਤੁਹਾਡੇ ਜਿਹੜੇ ਕਹਿੰਦਾ ਹਾਂ ਕਿ ਜਿਹੜੇ ਤੁਹਾਡੇ ਸਾਜ਼ ਨੇ ਉਹ ਮੈਂ ਗੱਡੀ ਦੇ ਵਿੱਚ ਖੁਦ ਰੱਖ ਕੇ ਆਵਾਂ ਆਪਣੇ ਹੱਥਾਂ ਦੇ ਨਾਲ। ਤੇ ਰਾਗੀ ਸੁਰਜਨ ਸਿੰਘ ਕਹਿੰਦੇ ਕਿ ਮੇਰੇ ਕੋਲ ਕੋਈ ਗੱਡੀ ਨਹੀਂ ਹੈਗੀ, ਮੈਂ ਤਾਂ ਟਾਂਗੇ ਤੇ ਆਉਂਦਾ ਹਾਂ। ਕਹਿੰਦੇ ਇਹ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਉਸ ਵੇਲੇ ਟਾਂਗੇ ਹੁੰਦੇ ਸਨ। ਤੇ ਕਹਿੰਦੇ ਤੁਸੀਂ ਟਾਂਗੇ ਤੇ ਆਉਂਦੇ ਹੋ, ਤੁਸੀਂ ਇੰਨਾ ਸੋਹਣਾ ਕੀਰਤਨ ਕਰਦੇ ਹੋ, ਇੰਨੇ ਵੱਡੇ ਰਾਗੀ ਹੋ ਕਿ ਤੁਸੀਂ ਟਾਂਗੇ ਤੇ ਆਉਂਦੇ ਹੋ। ਕਹਿੰਦੇ ਹਾਂ, ਮੈਂ ਟਾਂਗੇ ਤੇ ਹੀ ਆਉਂਦਾ ਹਾਂ। ਫਿਰ ਕਹਿੰਦੇ ਜਦੋਂ ਉਸ ਵੀਰ ਨੇ ਦੇਖਿਆ ਕਿ ਟਾਂਗੇ ਤੇ ਆਉਂਦੇ ਨੇ ਤੇ ਉਹਨਾਂ ਨੇ ਆਪਣੀ ਗੱਡੀ ਦੀ ਚਾਬੀ ਕੱਢ ਕੇ ਕਿਹਾ ਕਿ ਤੁਸੀਂ ਅੱਜ ਤੋਂ ਬਾਅਦ ਟਾਂਗੇ ਤੇ ਨਹੀਂ ਆਉਣਾ, ਇਹ ਫੜੋ ਮੇਰੇ ਗੱਡੀ ਦੀ ਚਾਬੀ, ਤੁਸ ਤੁਹਾਡੀ ਅੱਜ ਤੋਂ ਇਹ ਤੁਹਾਡੀ ਗੱਡੀ ਹੈ, ਇਹ ਚਾਬੀ ਵੀ ਤੁਹਾਡੀ ਹੈ ਤੇ ਤੁਸੀਂ ਇਸ ਗੱਡੀ ਦੇ ਵਿੱਚ ਆਉਣਾ ਹੈ। ਤੇ ਇਹ ਸੁਣ ਕੇ ਰਾਗੀ ਦੇ ਅੱਖਾਂ ਵਿੱਚੋਂ ਅੱਥਰੂ ਆਉਣ ਲੱਗੇ ਤੇ ਕਹਿੰਦੇ ਉਹ ਸੋਚ ਰਹੇ ਸੀ ਕਿ ਕੀ ਤਾਂ ਮੈਂ ਗੰਢਾਂ ਵਾਲਾ ਕੁੜਤਾ ਪਾ ਕੇ ਕੀਰਤਨ ਕਰਦਾ ਸੀ ਕਿ ਅੱਜ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਮੂਲ ਮੰਤਰ ਜੀ ਦਾ ਜਾਪ ਕਰਨ ਦੇ ਨਾਲ ਮੈਨੂੰ ਐਡੀ ਮੇਰੇ ਜੀਵਨ ਦੇ ਵਿੱਚ ਤਬਦੀਲੀ ਹੋ ਰਹੀ ਹੈ ਕਿ ਮੈਨੂੰ ਜਿਸ ਦੇ ਕੋਲ ਕੁਝ ਵੀ ਨਹੀਂ ਸੀ, ਉਹਨੂੰ ਅੱਜ ਗੱਡੀ ਵੀ ਲੋਕ ਆਪਣੀ ਗੱਡੀ ਵੀ ਦੇਣ ਵਾਸਤੇ ਤਿਆਰ ਹੋ ਰਹੇ ਨੇ।
ਤੇ ਕਹਿੰਦੇ ਫਿਰ ਉਹਨਾਂ ਨੇ ਚਾਬੀ ਪਕੜਨ ਤੋਂ ਇਨਕਾਰ ਕਰ ਦਿੱਤਾ। ਕਹਿੰਦੇ ਮੈਂ ਗੱਡੀ ਦਾ ਕੀ ਕਰਨਾ ਹੈ, ਕਿਉਂਕਿ ਮੈਨੂੰ ਨਾ ਤਾਂ ਗੱਡੀ ਚਲਾਉਣੀ ਆਉਂਦੀ ਹੈ ਤੇ ਨਾ ਹੀ ਮੇਰੇ ਕੋਲ ਇੰਨੇ ਪੈਸੇ ਨੇ ਕਿ ਮੈਂ ਡੇਲੀ ਗੱਡੀ ਤੇ ਆਵਾਂ ਤੇ ਗੱਡੀ ਦੇ ਵਿੱਚ ਡੇਲੀ ਪੈਟਰੋਲ ਪਵਾ ਸਕਾਂ। ਕਹਿੰਦੇ ਉਹ ਬੰਦਾ ਜਿਹੜਾ ਗੱਡੀ ਦੇਣ ਵਾਲਾ ਸੀ, ਉਹ ਸੱਚੇ ਦਿਲੋਂ ਅੰਦਰੋਂ ਗੱਡੀ ਦੇਣ ਨੂੰ ਤਿਆਰ ਸੀ ਤੇ ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਕੋਈ ਡਰਾਈਵਰ ਨਹੀਂ, ਜੇ ਤੁਸੀਂ ਤੇਲ ਨਹੀਂ ਪੈਟਰੋਲ ਨਹੀਂ ਪਵਾ ਸਕਦੇ, ਕਹਿੰਦੇ ਅੱਜ ਤੋਂ ਬਾਅਦ ਤੁਸੀਂ ਉਸ ਪੈਟਰੋਲ ਪੰਪ ਤੇ ਚਲੇ ਜਾਇਆ ਕਰੋ ਤੇ ਤੁਸੀਂ ਉੱਥੇ ਇੱਕ ਵੀ ਪੈਸਾ ਨਹੀਂ ਦੇਣਾ। ਇੱਕ ਮਹੀਨੇ ਤੋਂ ਬਾਅਦ ਮੈਂ ਆਪ ਪੈਸੇ ਦਿਆ ਕਰਾਂਗਾ ਪੈਟਰੋਲ ਦੇ, ਤੇ ਆਹ ਫੜੋ, ਮੈਂ ਤੁਹਾਨੂੰ ਇੱਕ ਡਰਾਈਵਰ ਵੀ ਦਿੰਦਾ ਹਾਂ। ਅੱਜ ਤੋਂ ਬਾਅਦ ਮੇਰਾ ਡਰਾਈਵਰ ਜਿਹੜਾ ਹੈ ਉਹ ਤੁਹਾਡਾ ਡਰਾਈਵਰ ਹੈ, ਤੁਸੀਂ ਉਸ ਨੂੰ ਰੱਖ ਲਵੋ, ਗੱਡੀ ਵੀ ਰੱਖ ਲਵੋ ਤੇ ਉਹ ਡੇਲੀ ਤੁਹਾਨੂੰ ਤੁਹਾਡੇ ਸਮਾਗਮ ਪ੍ਰੋਗਰਾਮ ਦੇ ਵਿੱਚ ਪਹੁੰਚਾ ਦਿਆ ਕਰੇਗਾ। ਕਹਿੰਦੇ ਇੰਨੀ ਵੱਡੀ ਤਬਦੀਲੀ ਉਸ ਰਾਗੀ ਸੁਰਜਨ ਸਿੰਘ ਦੇ ਜੀਵਨ ਦੇ ਵਿੱਚ ਆਈ। ਕਿਸ ਕਰਕੇ ਆਈ? ਕਿਉਂਕਿ ਉਹਨਾਂ ਨੇ ਕਿਉਂਕਿ ਉਹਨਾਂ ਨੇ ਧੰਨ ਧੰਨ ਬਾਬਾ ਗੁਰੂ ਨਾਨਕ ਸਾਹਿਬ ਜੀ ਦੇ ਦਿੱਤੀ ਹੋਈ ਮੂਲ ਮੰਤਰ ਸਾਹਿਬ ਜੀ ਦਾ ਜਾਪ ਕੀਤਾ ਸੀ, ਸੰਤਾਂ ਦੇ ਵਚਨ ਮੰਨੇ ਸੀ। ਸਵਾ ਲੱਖ ਮੂਲ ਮੰਤਰ ਦਾ ਜਾਪ ਉਹਨਾਂ ਨੇ ਬਹੁਤ ਹੀ ਮਨ ਚਿੱਤ ਲਗਾ ਕੇ ਕੀਤਾ ਸੀ। ਇੰਨੀ ਵੱਡੀ ਬਖਸ਼ਿਸ਼ ਹੁੰਦੀ ਹੈ ਜਦੋਂ ਆਪਾਂ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਦੇ ਹਾਂ। ਘਰ ਦੇ ਵਿੱਚ ਮੂਲ ਮੰਤਰ ਸਾਹਿਬ ਜੀ ਦਾ ਜਾਪ ਜ਼ਰੂਰ ਕਰਿਆ ਕਰੋ, ਛੇ ਮਾਲਾ ਮੂਲ ਮੰਤਰ ਸਾਹਿਬ ਜੀ ਦੀ ਜ਼ਰੂਰ ਕਰਿਆ ਕਰੋ। ਉਮੀਦ ਕਰਦੀ ਹਾਂ ਜੀ ਆਪ ਜੀਆਂ ਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਇਹ ਸੱਚੀ ਸਟੋਰੀ ਹੈ ਕਿਉਂਕਿ ਕਥਾ ਦੇ ਵਿੱਚ ਦੱਸੀ ਗਈ ਹੈ ਬਾਬਾ ਜੀਆਂ ਨੇ ਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ, ਤੇ ਉਮੀਦ ਕਰਦੀ ਹਾਂ ਅੱਜ ਦੀ ਇਹ ਜਿਹੜੀ ਵੀਡੀਓ ਹੈ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਭੇਜਣਾ ਜੀ। ਅੱਗੇ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।